ਲਓ ਜੀ ਸੱਜਣੋ, ਅੱਜ ਪਹੁੰਚੇ ਸੀ ਆਪਾਂ ਕੋਟੜਾ ਕਲਾਂ ਪਸ਼ੂ ਮੇਲੇ ਤੇ, ਜਿੱਥੇ ਪਹਿਲਾ ਪਸ਼ੂ ਮੇਲਾ ਹੋਇਆਗਾ। ਸੋ ਸਭ ਤੋਂ ਜਿਹੜਾ ਪਹਿਲਾ ਮੁਕਾਬਲਾ ਜ਼ੀਰੋ ਤੋਂ ਛੇ ਮਹੀਨੇ, ਇੱਕ ਦਿਨ ਤੋਂ ਬੱਚੇ ਤੋਂ ਲੈ ਕੇ ਛੇ ਮਹੀਨੇ ਕੱਟੀਆਂ ਦੀ ਜਿਹੜੀ ਕਾਫ ਰੈਲੀ ਦਾ ਮੁਕਾਬਲਾ ਚੱਲਿਆਗਾ, ਮੁਰ੍ਹਾ ਨਸਲ ਦੇ ਵਿੱਚ ਆ ਜੀ। ਤੇ ਬਾਕੀ ਤੁਹਾਨੂੰ ਜਿਹੜੇ ਪਹਿਲੇ ਦਸ ਬੱਚੇ result ਦੇ ਵਿੱਚ ਆਉਣਗੇ, ਤੁਹਾਨੂੰ ਉਹ ਆਪਾਂ ਦਿਖਾਵਾਂਗੇ ਵੀ ਕਿਹੜਾ ਸਾਹਣ ਦਾ ਬੱਚਾ ਪਹਿਲੇ ਨੰਬਰ ਤੇ ਆ, ਕਿਹੜਾ ਦੂਜੇ, ਤੀਜੇ ਤੇ। ਸੋ ਤਕਰੀਬਨ ਜਿਹੜੇ ਕੋਟੜੇ ਕਲਾਂ ਪਸ਼ੂ ਮੇਲੇ ਜਿੰਨੇ ਵੀ ਕੰਪੀਟੀਸ਼ਨ ਹੋਣਗੇ, ਸੋ ਸਾਰਿਆਂ ਦੇ result ਤੁਹਾਨੂੰ ਆਪਣੇ Bhag Singh Farm YouTube channel ਤੇ, Facebook page, Instagram page, ਇਹ ਤੇ ਤੁਹਾਨੂੰ result ਜਿਹੜੇ ਦੇਖਣ ਨੂੰ ਮਿਲਣਗੇ। ਸੋ ਸਾਰੇ ਆਪਾਂ ਫਿਲਹਾਲ ਇੱਥੇ ਜਿਹੜੇ ਕਾਫ ਰੈਲੀ ਕੱਟੀਆਂ ਦੀ ਫੀਮੇਲ ਕਾਫ ਕੈਟਾਗਰੀ ਦੇ ਵਿੱਚ ਤੁਹਾਨੂੰ ਤੇਈ ਕੱਟਣ ਜਿਹੜਾ ਭਾਗ ਲਿੱਤਾ ਗਾ, ਤੇਈ ਕੱਟਾਂ ਦੇ ਵਿੱਚੋਂ ਕਿਹੜੀਆਂ ਕੱਟੀਆਂ ਪਹਿਲੇ ਦਸ ਨੰਬਰ ਤੇ ਆਉਣਗੀਆਂ, ਉਹ ਤੁਹਾਨੂੰ ਆਪਾਂ ਬਾਈ ਨਾਲ ਗੱਲਬਾਤ ਕਰਾ ਕੇ ਸਾਰੀ ਜਾਣਕਾਰੀ ਸਾਂਝੀ ਕਰਾਵਾਂਗੇ। ਸੋ ਵੀਡੀਓ ਪੂਰੀ ਦੇਖੋ, ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਤੇ ਜਿਹੜੇ ਭਰਾ ਜਿੱਤਦੇ ਨੇ ਕਿ ਉਹਨਾਂ ਨੂੰ ਵਧਾਈਆਂ ਜ਼ਰੂਰ ਦਿਆ ਕਰੋ, ਠੀਕ ਆ। ਤੇ ਬਾਕੀ ਜੁੜੇ ਲਾਸਟ ਤੱਕ ਵੀਡੀਓ ਦੇ ਵਿੱਚ, ਬਾਕੀ ਤੁਹਾਡੀ ਬਾਈ ਨਾਲ ਗੱਲਬਾਤ ਕਰਾਂਗੇ ਕਿਹੜੇ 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 ਪਸ਼ੂ ਇਸ ਮੇਲੇ 'ਚੋਂ ਵਿਨਰ ਹੁੰਦੇ ਆ ਜੀ। ਲਓ ਜੀ, ਦੇਖ ਸਕਦੇ ਹੋ result ਆ ਚੁੱਕਾ ਗਿਆ ਪਹਿਲੇ ਨੰਬਰ ਵਾਲੀ ਕੱਟੀ ਜਿਹੜੀ, ਇਹਦਾ ਤੁਹਾਨੂੰ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ ਵੀ ਕਿਹੜੇ ਸਾਨ ਦੀ ਹੈ, ਕੀ ਪਿੰਡ ਤੋਂ ਆ, ਤੇ ਪਹਿਲੇ ਨੰਬਰ ਤੇ ਹੀ ਆ, ਪਿੱਥੋਂ ਪਿੰਡ। ਲਓ ਜੀ, ਆਹ ਕੱਟੀ ਜਿਹੜੀ ਦੋ ਨੰਬਰ ਤੇ ਆ, ਕਰਾਉਣੇ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਧਾਈਆਂ ਤੁਹਾਨੂੰ ਵੀਰੇ ਪਹਿਲਾਂ ਤਾਂ।
ਤੁਹਾਨੂੰ ਵੀ ਵਧਾਵੇ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਖਿਆਲੀ ਚਹਿਰਾ ਹੀ ਜੀ।
ਤੇ ਇਹਦੀ ਕੱਟੀ ਦੂਜੇ ਨੰਬਰ ਤੇ ਹੀ ਹੈ, ਕਿਹੜੇ ਸਾਨ ਦੀ ਆਪਣੀ ਇਹ?
ਇਹ ਜੀ ਮੋਦੀ ਦੀ ਹੈ।
ਮੋਦੀ ਦੀ, ਲక్ష్ਮੀ ਡੇਅਰੀ ਫਾਰਮ ਵਾਲੀ ਦੀ।
ਹਾਂਜੀ।
ਤੇ ਹੋਰ ਘਰ ਚ ਕਿੰਨੇ ਕੁ ਪਸ਼ੂ ਆਪਣੇ ਕੋਲੇ?
ਆਪਣੇ ਕੋਲ ਚਾਰ ਕੁ ਪਸ਼ੂ ਹੈ ਜੀ।
ਮੁਰਾ ਦੀ ਸਾਰੇ?
ਹਾਂਜੀ।
ਠੀਕ ਆ, ਠੀਕ ਆ। ਮੈਂ ਤੋਰ ਕੇ ਦਿਖਾ ਦਈਏ ਆਪਾਂ। ਲక్ష్ਮੀ ਡੇਅਰੀ ਫਾਰਮ ਮੋਦੀ ਦੀ ਦੂਜੇ ਨੰਬਰ ਤੇ ਕੱਟੀ ਹੈ ਜੀ। ਬਾਕੀ ਤੁਹਾਨੂੰ ਪਹਿਲੇ ਨੰਬਰ ਵਾਲੇ ਨਾਲ ਗੱਲ ਕਰਾ ਦਿੰਦੇ ਹੈਗੇ। ਤੇ ਇਹੋ ਜਿਹੇ ਕੱਟਰੂ ਜਿਹੜੇ ਮੇਲਾ ਤੋਂ ਜਿੱਤਦੇ ਹੁੰਦੇ ਨੇਗੇ। ਐਨ ਘੁਮਾ ਲਿਓ ਕਰੀ ਕਿਹੜਾ ਬਾਈ, ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਕੱਟੀ ਹੈ ਜੀ। ਜੇ ਤੁਹਾਡੇ ਵੀ ਘਰਾਂ 'ਚ ਇਹੋ ਜਿਹੇ ਪਸ਼ੂ ਨੇਗੇ ਤਾਂ ਜ਼ਰੂਰ ਤੁਸੀਂ ਇਹਦੇ ਮੇਲਿਆਂ 'ਚ ਲੈ ਕੇ ਆਇਆ ਕਰੋ ਇਹੋ ਜਿਹੇ। ਦੂਜੇ ਨੰਬਰ ਤੇ ਕੱਟੇ। ਪਿੰਡ ਕਿਹੜਾ ਸੀ ਆਪਣਾ?
ਖਿਆਲੀ ਚਹਿਰਾ ਵਾਲੀ।
ਖਿਆਲੀ ਚਹਿਲਾ ਵਾਲੀ। ਮੋਬਾਈਲ ਨੰਬਰ ਬੋਲਿਓ।
ਤਰਾਨਵੇਂ ਛੇ ਪਚਵੰਜਾ ਜ਼ੀਰੋ ਅੜਤਾਲੀ ਜ਼ੀਰੋ ਛੇ ਜੀ।
ਹਾਂਜੀ, ਠੀਕ ਆ, ਵਧਾਈ ਹੋਵੇ ਤੁਹਾਨੂੰ, ਬਹੁਤ ਵਧਾਈਆਂ ਵੀਰੇ ਤੁਹਾਨੂੰ।
ਰੱਬ ਸਾਹਿਬ ਨੂੰ ਵਧਾਵੇ ਜੀ।
ਠੀਕ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੀ ਕੱਟੀ ਚੌਥੇ ਨੰਬਰ ਤੇ ਹੀ ਆ?
ਚੌਥੇ ਨੰਬਰ ਤੇ ਜੀ।
ਪਹਿਲਾਂ ਤਾਂ ਤੁਹਾਨੂੰ ਤੁਹਾਡੇ ਪਸ਼ੂ ਦੀਆਂ ਵਧਾਈਆਂ ਵੀਰੇ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਤੇ ਇਹ ਕਿਹੜੇ ਸਾਨ ਦੀ ਆ?
ਇਹ ਤਰਤਾਲੀ ਚੁਰੰਜਾ ਦੀ ਜੀ, ਐਚ ਐਲ ਡੀ ਵੀ ਦੀ ਜੀ।
ਐਚ ਐਲ ਡੀ ਦਾ ਤਰਤਾਲੀ ਚੁਰੰਜਾ ਗਾ।
ਚੁਰੰਜਾ ਦੀ।
ਠੀਕ ਹੈ, ਇਹਦੀ ਉਮਰ ਕਿੰਨੀ ਆ ਸਹੀ?
ਇਹ ਪੌਣੇ ਤਿੰਨ ਮਹੀਨਿਆਂ ਦੀ ਹੋ ਗਈ ਜੀ।
ਪੌਣੇ ਤਿੰਨ ਮਹੀਨੇ। ਕਿਹੜੇ ਪਿੰਡ ਤੋਂ ਆ ਗਏ ਆਪਾਂ?
ਪਿੰਡ ਖਿਆਲਾ ਕਲਾਂ, ਜ਼ਿਲ੍ਹਾ mansa ਜੀ।
ਪਿੰਡ ਖਿਆਲਾ ਕਲਾਂ, ਜ਼ਿਲ੍ਹਾ mansa.
mansa ਜੀ।
ਤੇ ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਚੁਤਾਲੀ ਜੀ, ਜ਼ੀਰੋ ਵੀਹ ਨੜਿਨਵੇਂ।
ਠੀਕ ਹੈ, ਤੇ ਹੋਰ ਆਪਣੇ ਘਰ ਚ ਕਿੰਨੇ ਕੁ ਪਸ਼ੂ ਲਗਭਗ ਜੇ?
ਪਸ਼ੂ ਹੈਗੇ ਜੀ ਵੀਹ ਤੋਂ ਬਾਈ ਜੀ।
ਕਿੰਨੇ?
ਵੀਹ ਬਾਈ ਪਸ਼ੂ ਹੈਗੇ ਜੀ।
ਤੇ ਮੁਰਾ ਦੇ ਜਾਂ ਹੋਰ ਵੀ ਨਸਲ ਆ ਕੋਈ?
ਮੁਰਾ ਤੇ ਨੀਲੀ ਰਾਵੀ ਦੋਨੇ ਆ ਜੀ।
ਠੀਕ ਹੈ, ਇਸ ਮੇਲੇ ਚ ਆਹੀ ਕੱਟੀ ਪਾਈ ਅਗਲੀ ਆਪਾਂ ਕਿ ਹੋਰ ਵੀ ਆ?
ਅੱਜ ਇਹੀ ਪਾਈ ਹੈ ਜੀ, ਕੱਲ ਨੂੰ ਲਿਆਵਾਂਗੇ।
ਠੀਕ ਆ, ਠੀਕ ਆ, ਠੀਕ ਆ। ਸੋ ਵਧਾਈਆਂ ਵੀਰੇ ਬਹੁਤ ਬਹੁਤ। ਤੋਰ ਕੇ ਦਿਖਾ ਦਿਓ ਮਾੜੀ ਜੀ। ਲਓ ਤੁਹਾਨੂੰ ਤੋਰ ਕੇ ਦਿਖਾ ਦਈਏ। ਇਹ ਆਈ ਚਾਰ ਨੰਬਰ ਤੇ, ਬਾਕੀ ਤਿੰਨ ਨੰਬਰ ਨਾਲ ਹੀ ਕੱਟੀ ਖੜੀ ਹੈਗੀ। ਦੇਖ ਸਕਦੇ ਹੋਗੇ ਤਰਤਾਲੀ ਚੁਰੰਜਾ ਦੀ ਸਰਕਾਰੀ ਸੀਮਨ ਦੀ ਕੱਟੀ ਆ। ਐਚ ਐਲ ਤਰਤਾਲੀ ਚੁਰੰਜਾ ਨਾ?
ਤਰਤਾਲੀ।
ਠੀਕ ਹੈ ਜੀ, ਧੰਨਵਾਦ ਵੀਰੇ।
ਕਿਹੜਾ ਚੈਨਲ?
ਭਾਗ ਸਿੰਘ ਫਾਰਮ ਦੇ ਨਾਂ ਤੇ। ਲਓ ਜੀ, ਆਹ ਕੱਟੀ ਤੇਰਾਂ ਨੰਬਰ ਤੇ ਹੀ ਆ।
ਹਾਂ, ਤਿੰਨ ਤੀਜੇ ਨੰਬਰ ਤੇ ਆ ਗਈ ਵੀਰੇ।
ਠੀਕ ਆ ਵੀਰੇ, ਪਹਿਲਾਂ ਤੈਨੂੰ ਵਧਾਈ ਹੋਵੇ, ਬਹੁਤ ਵਧਾਈ ਵੀਰੇ।
ਤੇ ਕਿਹੜੇ ਪਿੰਡ ਤੋਂ ਆਏ ਆਪਾਂ?
ਲੋਹਾ ਖੇੜੇ ਤੋਂ ਵੀਰੇ।
ਲੋਹਾ ਖੇੜੇ ਤੋਂ। ਤੇ ਕਿੰਨੀ ਉਮਰ ਦੀ ਕੱਟੀ ਆਪਣੀ ਇਹ?
ਇਹ ਢਾਈ ਮਹੀਨਿਆਂ ਦੀ ਹੈ, ਢਾਈ ਮਹੀਨੇ।
ਢਾਈ ਮਹੀਨੇ। ਕਿਹੜੇ ਸਾਹ ਦੀ ਆ?
ਇਹ ਐਚ ਵੀ ਆਰ ਵਾਲੇ ਤੇ ਅਭਿਮਨਿਊ ਦੀ,
ਕਿਹੜੀ? ਛੱਡ ਦੇ ਕੋਈ ਨਹੀਂ।
ਹਿਸਾਰ ਵਾਇਨ ਵਾਲੇ ਅਭਿਮਨਿਊ ਦੀ।
ਅਭਿਮਨਿਊ ਦੀ, ਹਿਸਾਰ ਛੇ ਬੁਆਇਨ ਵਾਲੇ ਅਭਿਮਨਿਊ ਦੀ।
ਹਾਂ,
ਤੇ ਦੇਖ ਸਕਦੇ ਮਾਂ ਦੁੱਧ ਕਿੰਨਾ ਹੈਗਾ ਆਪਣੇ ਕੋਲੇ?
ਇਹ ਸਤਾਰਾਂ ਕਿਲੋ ਤੇ ਚੱਲਦੀ ਦੀ ਮਾਂ ਦੂਜੇ ਸੂਏ ਤੇ, ਸਤਾਰਾਂ ਕਿਲੋ ਦੁੱਧ ਤੇ ਚੱਲਦੀ ਆ।
ਦੂਜੇ ਸੂਏ ਸਤਾਰਾਂ ਕਿਲੋ। ਕਿੰਨੇ ਕੁ ਪਸ਼ੂ ਆਪਣੇ ਕੋਲੇ?
ਕਿਵੇਂ ਵੀਰੇ?
ਕਿੰਨੇ ਕੁ ਪਸ਼ੂ ਆਪਣੇ ਕੋਲੇ?
ਹੈਗੇ ਆ ਬਾਰਾਂ ਪੰਦਰਾਂ।
ਮੇਲੇ ਤੇ ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰ ਆ।
ਠੀਕ ਆ, ਪਹਿਲੀ ਵਾਰ ਹੀ ਲਾ ਗਿਆ ਨੰਬਰ।
ਹਾਂ ਹਾਂ, ਆਇਆ ਕਰਾਂਗੇ ਵੀਰੇ।
ਹੁਣ ਫਿਰ ਰਹੋਗੇ ਮੇਲੇ ਤੇ ਆਇਆ ਕਰੋਗੇ? ਠੀਕ ਆ, ਤੋੜ ਕੇ ਦਿਖਾਏ ਮਾੜੀ ਜੀ ਵੀਰੇ, ਤੋੜ ਦੇ ਕੱਟੀ ਨੂੰ। ਲਓ ਤਿੰਨ ਨੰਬਰ ਕੱਟੀ ਜੀ, ਹਿਸਾਰ ਬਵੈਣ ਅਭਿਮਨਿਊ, ਤੇ ਦੇਖ ਸਕਦੇ ਹੋ ਜੀ ਤਿੰਨ ਨੰਬਰ ਕੱਟੀ ਆ। ਠੀਕ ਆ ਵੀਰੇ, ਧੰਨਵਾਦ, ਵਧਾਈਆਂ ਫਿਰ।
ਠੀਕ ਆ ਵੀਰੇ।
ਲਓ ਜੀ, ਆਹ ਕੱਟੀ ਹੈਗੀ ਆ ਪਹਿਲੇ ਨੰਬਰ ਤੇ। ਬਾਈ ਸਤਿ ਸ੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈ ਹੋਵੇ, ਤੁਹਾਡੀ ਕੱਟੀ ਪਹਿਲੇ ਨੰਬਰ ਤੇ ਹੀ ਆ।
ਬਾਈ ਹਾਂ, ਤੁਹਾਨੂੰ ਵੀ ਬਾਈ ਬਹੁਤ ਬਹੁਤ ਵਧਾਈਆਂ ਸਾਰੇ ਭਰਾਵਾਂ ਨੂੰ, ਜਿੰਨੇ ਤੱਕ ਕਿਹੜੇ ਵੇਲੇ ਦੇ ਇੱਥੇ ਅੱਖਾਂ ਗੜੋਈ ਖੜੇ, ਤੜਕੇ ਦੇ ਖੜੇ ਸੀ, ਮੇਰਾ ਭਰਾ ਕੋਈ ਨਹੀਂ ਗਿਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੜਕੇ ਤੇ ਲੱਗੇ ਬਾਬਾ ਅੱਜ। ਠੀਕ ਆ ਜੀ। ਆਪਣਾ ਪਿੰਡ ਐਡਰੈਸ ਬੋਲਦੀ ਆਪਾਂ ਪਿੰਡ।
ਮੇਰਾ ਬਾਈ ਜੀ ਪਿੰਡ ਪਿੱਥੋਆ, ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਗਾ।
ਹਾਂਜੀ ਜੀ। ਤੇ ਮੋਬਾਈਲ ਨੰਬਰ, ਮੋਬਾਈਲ ਨੰਬਰ ਬੋਲ ਦੇ ਨਾਲ।
ਨੱਬੇ ਚਾਰ ਸੌ ਗਿਆਰਾਂ ਇਕਾਨਵੇਂ ਨੌ ਸੌ ਇਕਵੰਜਾ।
ਹਾਂਜੀ। ਤੇ ਇਹ ਕਿਹੜੇ ਸਾਹ ਦੀ ਕੱਟੀ ਆ?
ਇਹ ਬਾਈ ਜੀ ਨਵਾਬ ਦੀ ਆ।
ਨਵਾਬ ਦੀ, ਜਿਹੜਾ ਸਰਸਵਤੀ ਦਾ ਬੱਚਾ ਹੈਗਾ, ਸਰਸਵਤੀ ਵਾਲਾ ਬੋਲ।
ਹਾਂਜੀ ਹਾਂ, ਹਾਂਜੀ ਹਾਂ।
ਤੇ ਕਿੰਨੀ ਉਮਰ ਦੀ ਆ ਇਹ?
ਇਹ ਬਾਈ ਜੀ ਚਾਰ ਮਹੀਨੇ ਦੀ ਆ।
ਚਾਰ ਮਹੀਨੇ ਦੀ। ਤੇ ਮਾਂ ਦੁੱਧ ਕਿੰਨਾ ਇਹਦਾ? ਇਹਦੀ ਮਾਂ ਦੁੱਧ ਕਿੰਨਾ ਹੈ?
ਇਹਦੀ ਮਾਂ ਬਈ ਸਤਾਰਾਂ ਲੀਟਰ ਤੇ ਚੱਲਦੀ ਆ ਹੁਣ ਪਹਿਲਾਂ ਨਾ।
ਸਤਾਰਾਂ ਕਿਲੋ। ਠੀਕ ਆ, ਠੀਕ ਆ,
ਉਹ ਚੈਂਪੀਅਨ ਆ ਗਈ ਧਨੌਲੇ ਮੇਲੇ ਦੀ ਹੈਗੀ ਹੈਗੀ ਆਪਣਾ ਧਨੌਲੇ ਮੇਲੇ ਦੀ ਆਪਣਾ ਖੀਰੀਆਂ ਦੀ ਚੈਂਪੀਅਨ ਆ ਗਈ ਤੇ ਉਹਦੀ ਕੱਟੀ ਆ ਜੀ ਇਹ ਕੋਹੇ ਨੂਰ ਵਾਲੀ ਦੀ।
ਠੀਕ ਆ। ਚੜੇਕ ਤੋਂ ਵੀ ਜਿੱਤੀ ਸੀ, ਧਨੌਲੇ ਤੋਂ ਵੀ ਜਿੱਤੀ ਸੀ ਆਪਣੇ। ਠੀਕ ਆ ਜੀ। ਅੱਛਾ, ਉਹਦੀ ਕੱਟੀ ਆ ਇਹ ਕੋਹਿਨੂਰ ਵਾਲੀ ਦੀ, ਜਿਹੜੀ ਦਾ ਸੋਲਾਂ ਲੱਖ ਰੁਪਏ ਲੱਗਿਆ ਸੀਗਾ।
ਹਾਂਜੀ ਹਾਂਜੀ ਹਾਂ, ਉਹਦੀ ਆ ਜੀ।
ਠੀਕ ਆ, ਠੀਕ ਆ, ਬਹੁਤ ਵਧੀਆ, ਵਧਾਈਆਂ ਵੀਰੇ ਤੁਹਾਨੂੰ ਬਹੁਤ ਬਹੁਤ।
ਹਾਂ ਬਾਈ, ਤੁਹਾਨੂੰ ਵੀ ਬਹੁਤ ਵਧਾਈਆਂ ਤੇ ਚਿੜਕ ਮੇਲੇ ਦੀ ਜੇਤੂ ਸੀ।
ਓਏ ਜਿੰਨੇ ਕੁ ਵਾਰੇ ਜਿੰਨੇ ਕੁ ਵਾਰ ਤੁਹਾਨੂੰ ਮੇਲੇ ਦੇਖਿਆਗਾ, ਲਗਾਤਾਰ ਜਿੱਤ ਰਹੇ ਹੋ ਤੁਸੀਂ, ਹਨਾ?
ਹਾਂਜੀ ਹਾਂ, ਚਲੋ ਬਾਈ ਪ੍ਰਮਾਤਮਾ ਤੇ ਬਾਕੀ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਆ।
ਹਾਂ, ਨੀਤ ਮਰਾ ਸਹੀ ਚਾਹੀਦੀ ਬੰਦੇ ਦੀ ਨਾ, ਨੀਤਾਂ ਸਹੀ ਚਾਹੀਦੀਆਂ ਬਾਈ।
ਹਾਂਜੀ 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 ਹਾਂ, ਤੁਹਾਨੂੰ ਵੀ ਬਾਈ ਬਹੁਤ।
ਬਹੁਤ ਬਹੁਤ ਧੰਨਵਾਦ ਤੇ ਵਧਾਈ ਤੁਹਾਨੂੰ ਬਹੁਤ ਬਹੁਤ। ਠੀਕ ਆ ਵੀਰ ਜੀ। ਲਓ ਜੀ, ਆਹ ਕੱਟੀ ਸੱਤਵੇਂ ਨੰਬਰ ਤੇ।
ਬਸ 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 ਬਸ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਤੁਹਾਨੂੰ ਵਧਾਈ ਹੋਵੇ ਬਈ, ਤੁਹਾਡੀ ਕੱਟੀ ਜਿੱਤੀ ਆ। ਕਿਹੜੇ ਸੱਤਵੇਂ ਨੰਬਰ ਤੇ ਹੈਗੀ ਇਹ?
ਸਵਾ ਵਧਾਈ ਵੀਰੇ, ਸੱਤਵੇਂ ਨੰਬਰ ਤੇ ਹੈਗੇ।
ਕਿਹੜੇ ਸਾਹ ਦੀ ਕੱਟੀ ਆ?
ਇਹ ਵੀਰਾਂ ਬਲੀ ਵਾਲੇ ਪ੍ਰਤਿਕਸ਼ ਦੀ ਆ।
ਪ੍ਰਕਸ਼ਤ ਦੀ, ਵੀਰਾਂ ਵਾਲੀ ਆ, ਪ੍ਰਕਸ਼ਤ ਦੀ।
ਹਾਂਜੀ, ਵੀਰਾਂ ਬਲੀ।
ਉਮਰ ਕਿੰਨੀ ਦੀ?
ਇਹਦੇ ਪਚਾਸੀ ਕੁ ਦਿਨਾਂ ਦੀ ਅੱਜ।
ਪਚਾਸੀ ਕੁ ਜਾਨੀ ਜਿਹੜੀ ਤਿੰਨ ਕੁ ਮਹੀਨੇ ਲਗਭਗ ਹੈਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿਹੜੇ ਪਿੰਡ ਤੋਂ ਆਏ ਆਪਾਂ?
ਲਹਿਰਾ ਬੇਗਾ ਪੁੱਛੋ ਮੰਡੀ ਜੀ।
ਲਹਿਰਾ ਬੇਗਾ ਪੁੱਛੋ। ਪਹਿਲੀ ਵਾਰ ਆਏ ਮੇਲੇ ਤੇ?
ਹਾਂਜੀ।
ਤੇ result ਤੁਹਾਨੂੰ ਠੀਕ ਲੱਗਿਆ, ਮਨਜ਼ੂਰ ਹੈ?
ਹਾਂਜੀ, ਮਨਜ਼ੂਰ ਆ ਜੀ, ਜਮਾ ਸਹੀ ਹੈ ਜੀ।
ਸਹੀ ਹੈ ਨਾ? ਠੀਕ ਆ, ਠੀਕ ਹੈ। ਦੀ ਮਾਂ ਦੁੱਧ ਕਿੰਨਾ ਕੁ ਆਪਣੇ ਕੋਲੇ?
ਉਹਦਾ ਪੰਦਰਾਂ ਕਿਲੋ ਦੁੱਧ।
ਪੰਦਰਾਂ ਕਿਲੋ। ਕਿੰਨੇ ਕੁ ਪਸ਼ੂ ਹੈ?
ਹਾਂਜੀ, ਦਸ ਪਸ਼ੂ ਹੈਗੇ ਜੀ।
ਦਾ ਮੁਰਾ ਦੀ ਆ।
ਹਾਂਜੀ, ਸਾਰੇ ਮੋਹਰਾ ਦੇ, ਸਾਰੇ ਮਤਲਬ ਵੀ ਵੀਰਾਂ ਬਲੀ ਵਾਲਿਆਂ ਦੇ ਜ਼ਿਆਦੇ ਆ ਮੇਰੇ ਕੋਲੇ।
ਤੇ ਹੁਣ ਮੇਲੇ ਚ ਆਇਆ ਕਰੋਗੇ ਫਿਰ ਮੇਲਿਆਂ ਚ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਦੇਖੋ, ਬਾਈ ਪਹਿਲੀ ਵਾਰ ਆਇਆ ਸੀਗਾ। ਤੇ ਤੋੜ ਕੇ ਦਿਖਾ ਦਈਏ, ਤੋੜ ਕੇ ਦਿਖਾ ਦਈਏ ਆਪਾਂ ਮੜੀ। ਸੱਤਵੇਂ ਨੰਬਰ ਤੇ ਕੱਟੀ ਪ੍ਰੇਕਸ਼ਤ ਦੀ ਏਬੀਸੀ ਵੀਰਾਂ ਵਾਲੀ। ਇਹੋ ਜਿਹੇ ਪਸ਼ੂ ਜਿਹੜੇ ਮੇਲੇ ਜਿੱਤਦੇ ਹੁੰਦੇ ਹੈਗੇ। ਸੋ ਬਾਈ ਨੂੰ ਸਾਰੇ ਭਰਾ ਕਮੈਂਟਾਂ ਵਿੱਚ ਵਧਾਈਆਂ ਜ਼ਰੂਰ ਦਿਆ ਕਰੋ। ਸੋ ਬਾਕੀ ਤੁਹਾਨੂੰ ਸਾਰੇ result ਦਿਖਾਵਾਂਗੇ। ਠੀਕ ਆ ਬਾਈ ਜੀ, ਵਧਾਈ ਤੁਹਾਨੂੰ ਬਹੁਤ ਬਹੁਤ ਜੀ।
ਧੰਨਵਾਦ।
ਤੇ ਆਹ ਕੱਟੀ ਬਾਈ ਜੀ ਆਈ ਹੈ ਨੌਵੇਂ ਨੰਬਰ ਤੇ। ਬਾਈ ਨੂੰ ਪੁੱਛਦਾ ਵੀ ਕਿਹੜੇ ਸਾਹ ਦੀ, ਕਿਹੜੇ ਪਿੰਡ ਤੋਂ ਆਏ ਹੋ। ਬਾਈ ਜੀ ਤੁਹਾਨੂੰ ਪਹਿਲਾਂ ਤਾਂ ਵਧਾਈ ਹੋਵੇ ਜੀ, ਤੁਹਾਨੂੰ ਤੁਹਾਡੀ ਕੱਟੀ ਜਿੱਤੀ ਆ, ਤੁਹਾਨੂੰ ਮੁਬਾਰਕਾਂ, congratulation.
Thank thank you thank you thank you.
ਕਿੱਥੋਂ ਆਏ ਹੋਗੇ?
Khera Khurd ਤੋਂ।
ਕਿੱਥੋਂ?
ਖੇਰਾ ਖੁਰਦ, ਸਰਦੂਲਗੜ੍ਹ।
ਖੇਰਾ ਖੁਰਦ। ਠੀਕ ਆ, ਠੀਕ ਆ। ਮੋਬਾਈਲ ਨੰਬਰ ਕਿੰਨਾ ਹੈ? ਮੋਬਾਈਲ ਨੰਬਰ ਆਪਣਾ, ਮੋਬਾਈਲ ਨੰਬਰ, ਮੋਬਾਈਲ ਨੰਬਰ।
ਚੌਰਾਨਵੇਂ ਛੇ ਸੌ ਤਿਰਸਠ ਚੌਂਤੀ ਜ਼ੀਰੋ ਪੱਚੀ।
ये कट्टी है, कौन सा बुल की है?
पंचायती बुल की।
पंचायती बुल के। ह- सरकार अपने हरियाणा के, हरियाणा के पंचायती बुल की।
H L D B है।
कितनी उम्र है इसकी?
इसकी तीन महीने से दो दिन कम है।
और इसकी माँ के दूध कितना है?
इसकी माँ के दूध का फर्स्ट टाइमर का अ, सात किलो नौ सौ ग्राम।
पहले सुए का?
पहले सुए थे, फर्स्ट टाइमर।
ठीक है।
एक टाइम का सात किलो नौ सौ ग्राम लाइव मिल्किंग सोलह किलो दूध।
यानी आठ किलो का सोलह किलो दो बार का। एक दिन का सोलह किलो।
जी जी।
ਠੀਕ ਆ। ਫਸਟ ਵਿਆਂਤ ਦਾ ਦੇਖ ਸਕਦੇ ਹੋ, ਕੱਟੀ ਨੌਵੇਂ ਨੰਬਰ ਤੇ ਹੀ ਆ, ਬਹੁਤ ਸੋਹਣੀ ਕੱਟੀ ਆ। ਤੇ ਕਿੰਨੇ ਕੁ ਪਸ਼ੂ ਆਪਣੇ ਕੋਲ ਘਰ 'ਚ ਹੋਰ?
चार पांच पशु है।
ਕਿ- ਅਹ ਮੇਲੇ ਤੇ ਕਿਹੜੀ ਵਾਰ ਆਏ ਹੋ? ਪਹਿਲੀ ਵਾਰ ਜਾਂ ਦੂਜੀ ਵਾਰ?
पहली बार है।
result ਠੀਕ ਲੱਗਿਆ?
हाँ, सही है।
ਸਹੀ ਆ।
ठीक है।
ਠੀਕ ਆ। ਸੋ ਬਾਈਆਂ ਨੂੰ ਮਨਜ਼ੂਰ ਹੈ ਤੇ ਵਧਾਈ ਤੁਹਾਨੂੰ ਸਾਰੇ ਭਰਾਵਾਂ ਨੂੰ।
ਚਲੋ ਠੀਕ ਹੈ ਵੀਰ ਜੀ।
ਦੇਖ ਸਕਦੇ ਹੋ ਕੱਟੀ ਨੌਵੇਂ ਨੰਬਰ ਤੇ ਹੀ ਹੈਗੀ। ਇੱਕ ਆਹ ਕੱਟੀ ਜਿਹੜੀ ਦਿਖਾਉਣੇ ਹੈਗੇ ਕਿਹੜੇ ਨੰਬਰ ਤੇ ਆਹ ਕੱਟੀ ਵੀ ਕਿਸਾਨ ਭਰਾ ਆਈ ਆ ਪੰਜਵੇਂ ਨੰਬਰ ਤੇ। ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ, ਤੁਹਾਨੂੰ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ। ਕਿਹੜੇ ਪਿੰਡ ਤੋਂ ਆਏ?
ਸੋਨੂੰ ਵੀ ਵੀਰੇ। ਚੀਮਾ ਮੰਡੀ ਵੀਰੇ।
ਚੀਮਾ ਮੰਡੀ ਸੁਨਾਮ ਦੇ ਨਾਲ ਹੀ ਹੈਗਾ ਨਾ?
ਹਾਂਜੀ ਹਾਂਜੀ।
ਤੇ ਕੱਟੀ ਦੀ ਉਮਰ ਕਿੰਨੀ ਸਹੀ?
ਵੀਰੇ ਸਤਾਸੀ ਦਿਨ।
ਸਤਾਸੀ ਦਿਨ, ਤਿੰਨ ਮਹੀਨੇ ਲਗਭਗ।
ਹਾਂਜੀ।
ਤੇ ਕਿਹੜੇ ਸਾਹ ਦੀ ਆ? ਕਿਹੜੇ ਸਾਹ ਦੀ ਬੋਲੋ ਸੀ?
ਕੋਹੀਨੂਰ ਦੀ ਜੀ।
ਅਹ ਉਹਦੀ ਲక్ష్ਮੀ ਵਾਲੀ ਦੀ, ਕੋਹੀਨੂਰ ਦੀ।
ਹਾਂਜੀ।
ਠੀਕ ਆ। ਤੇ ਮਾਂ ਦੁੱਧ ਕਿੰਨੇ ਦਾ?
ਅਠਾਰਾਂ ਲੀਟਰ ਜੀ।
ਅਠਾਰਾਂ ਲੀਟਰ। ਕਿਹੜੇ ਸੂਏ ਦਾ?
ਪਹਿਲਣ ਦਾ।
ਪਹਿਲਣ ਦਾ। ਠੀਕ ਆ, ਠੀਕ ਆ। ਤੇ ਘਰ 'ਚ ਹੋਰ ਕਿੰਨੇ ਕੁ ਪਸ਼ੂ ਆਪਣੇ ਕੋਲੇ?
ਵੀਰੇ ਹੈਗੇ ਨੇ ਚਾਲੀ।
ਚਾਲੀ।
ਹਾਂਜੀ।
ਤੇ ਮੇਲੇ ਤੇ ਕਿੰਨੀ ਵਾਰ ਆਏ ਹੋ?
ਵੀਰੇ ਇਹ ਪਹਿਲੀ ਵਾਰ ਪਾਈ ਹੈ ਕਾਫ।
ਅੱਛਾ, ਹੋਰ ਪਸ਼ੂ ਪਾਉਂਦੇ ਰਹਿੰਦੇ ਅੱਗੇ। ਠੀਕ ਆ, ਠੀਕ ਆ। ਜਿਹਨੇ ਅੱਗੇ ਪਾਰਟਿਸਿਪੇਟ ਕਰਦੇ ਹੋ ਮੇਲੇ ਤੇ, ਤੇ ਅੱਗੇ ਵੀ ਕਰਦੇ ਰਹਿਣਾ ਆਪਾਂ।
ਹਾਂਜੀ।
ਠੀਕ ਆ, ਠੀਕ ਆ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਜੀ। ਠੀਕ ਆ, ਬਾਈ ਜੀ ਆਪਣੇ ਨਾਲ ਹੀ ਨੇ।
ਹਾਂਜੀ।
ਠੀਕ ਆ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਬਾਈ ਜੀ। ਠੀਕ ਆ ਜੀ। ਕੁਛ ਕਹਿਣਾ ਚਾਹੁੰਦੇ ਹੋ? ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਇਹ ਆਪਣੀ ਕੰਪਨੀ ਦੇ ਸਟਾਰਟਰ ਟੋਟਲ ਫੀਡ ਇਨਕਾ ਦੇ ਫਾਰਮ ਤੇ ਆਪਣੀ ਡੀਹੂਜ਼ ਦੀ ਚੱਲਦੀ ਹੈ।
ਹਾਂਜੀ
ਇਹ ਆਪਣੇ ਡੀਹੂਜ਼ ਦੇ starter, non milking ਵਾਲਾ, ਜੂਨੀਅਰ, ਸੀਨੀਅਰ ਸਾਰੇ ਬੱਚਿਆਂ ਦੇ ਪ੍ਰਾਈਜ਼ ਕਰਦੇ ਨੇ।
ਜੀ ਜੀ ਜੀ। ਇਹਨਾਂ ਫਾਰਮ ਦੇ ਆਪਣੇ ਡੀ ਹੂਜ਼ ਫੀਡ ਚੱਲਦੀ ਆ, ਇਹ ਕੱਟੀ ਨੂੰ ਫੀਡ ਪਾ ਕੇ ਤਿਆਰ ਕੀਤਾ ਹੋਇਆ ਹੈਗਾ।
ਆਪਣੇ ਡੀਹੂਜ਼ ਫੀਡ ਚੱਲਦੀ ਹੈ। ਇਹ ਕੱਟੀ ਨੂੰ ਡੀਹੂਜ਼ ਦੇ ਚੱਲਦੀ ਹੈ।
ਠੀਕ ਹੈ
ਸਤਾਸੀ ਦਿਨ ਦੇ ਵਿੱਚ ਕੱਟੀ ਨੇ ਡੇਢ ਕੁਇੰਟਲ weight gain ਕੀਤਾ ਹੈ।
ਜੀ।
ਇਹ ਸਾਰੀ ਹਾਈਟ ਵਗੈਰਾ ਬੀਚਸ ਤੁਸੀਂ ਦੇਖ ਰਹੇ ਹੋ।
ਠੀਕ ਆ। ਜੋ ਮਿਲਕਿੰਗ ਫੀਡ ਆ, ਉਹ ਵੀ ਇਹੀ ਯੂਜ਼ ਕਰਦੇ ਇਹ?
ਹਾਂਜੀ ਹਾਂਜੀ, ਮਿਲਕਿੰਗ ਵੀ ਸਾਡੀ ਚੱਲਦੀ ਹੈ।
ਚੰਗਾ ਲੱਗਿਆ ਤੁਹਾਨੂੰ result ਫੀਡ ਦਾ?
ਹਾਂਜੀ, ਬਹੁਤ ਟੌਪ ਦਾ result ਆਈ।
ਠੀਕ ਆ। ਸੋ ਭਰਾ ਨੂੰ ਬੇਨਤੀ ਆ ਕਿ ਜਿਹੜੀ ਫੀਡ ਕੰਪਨੀ ਡੀਹੂਜ਼ ਮੈਂ ਵੀ ਵਰਤੀ ਆ, ਚੰਗਾ result ਹੈਗਾ। ਅਸੀਂ ਵੀ ਗਾਵਾਂ ਨੂੰ ਵਰਤ ਰਹੇ ਪਹਿਲਾਂ ਅਸੀਂ, ਚੰਗਾ result ਆ ਕੁੱਲ ਮਿਲਾ ਕੇ।
ਓਕੇ ਓਕੇ ਜੀ, Thank you ਭਾਜੀ।
ਹਾਂ, ਜਰੂਰ ਵਰਤਿਓ। ਸੋ ਬਾਈ
ਮੈਂ ਕਿਹਾ ਸਾਰੇ ਸਾਰੇ ਫਾਰਮਰਸ ਵੀ ਨੂੰ ਰਿਕੁਐਸਟ ਹੈ, ਇੱਕ ਵਾਰ ਜ਼ਰੂਰ ਵਰਤ ਕੇ ਦੇਖਣ, ਇੱਕ ਵਾਰ ਟਰਾਈ ਕਰਕੇ ਦੇਖੋ।
ਇੱਕ ਵਾਰ ਟਰਾਈ ਕਰੋ, ਚੰਗੀ ਲੱਗੋ ਦੁਬਾਰਾ ਵਰਤੋ, ਨਹੀਂ ਛੋੜ ਦਿਓ।
ਬਿਲਕੁਲ ਬਿਲਕੁਲ ਛੋੜ ਦੋ।
ਜੇ ਮੌਕਾ ਦੇਵਾਂਗੇ ਫੇਰ ਹੀ result ਨਿਕਲੂ ਆਪਣੇ ਕੋਲੇ
ਹਾਂਜੀ ਹਾਂਜੀ, ਹੋਲੈਂਡ ਦੀ ਨੰਬਰ ਇੱਕ ਫੀਡ ਹੈ ਡੀਹੂਜ ਔਰ ਆਪਣਾ ਨਵਾਂ ਪਲਾਂਟ ਵੀ ਲੱਗਣ ਜਾ ਰਿਹਾ ਡੇਢ ਸੌ ਕਰੋੜ ਤੋਂ ਰਾਜਪੁਰੇ ਦੇ ਵਿੱਚ।
ਜੀ। ਮੋਬਾਈਲ ਨੰਬਰ ਬੋਲ ਦਿਓ ਤੁਹਾਡਾ ਇੱਕ ਵਾਰੀ ਜੀ।
ਮੇਰਾ double seven one zero five double eight triple five.
ਠੀਕ ਹੈ, ਕਈ ਭਰਾ ਕੋਈ ਫੀਡ ਬਾਰੇ ਪੁੱਛਣਾ ਹੈ ਤਾਂ ਤੁਹਾਨੂੰ ਪੁੱਛ ਲੈਣਗੇ ਜੀ।
ਹਾਂਜੀ ਹਾਂਜੀ, ਸੰਗਰੂਰ ਡਿਸਟ੍ਰਿਕਟ में ਡੀਲ करता हूँ।
ਬਹੁਤ ਬਹੁਤ ਧੰਨਵਾਦ ਜੀ।
Thank you.
ਜੀ ਵੀਰੇ।
ਆਹ ਕੱਟੀ ਬਾਈ ਦੀ ਆਈ ਹੈ ਅੱਠਵੇਂ ਨੰਬਰ ਤੇ, ਬਾਕੀ ਬਾਈ ਨਾਲ ਗੱਲਬਾਤ ਕਰਾਉਣਾ। ਬਾਈ ਜੀ, ਅੱਠਵੇਂ ਨੰਬਰ ਤੇ ਆਪਣੀ ਕੱਟੀ ਕਿਹੜੇ ਪਿੰਡ ਤੋਂ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਵੀਰੇ ਸ਼੍ਰੀ ਖਿੜਕੀ ਵਾਲਾ ਵੀਰੇ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ।
ਮੁਕਤਸਰ ਸਾਹਿਬ ਕਿਉਂ ਆਏ ਹੋਗੇ?
ਹਾਂਜੀ ਹਾਂਜੀ ਵੀਰੇ।
ਤੇ ਕਿਹੜੇ ਸਾਲ ਦੀ ਕੱਟੀ ਆ ਇਹ?
ਇਹ ਵੀਰੇ ਤੀਹ ਛਿਆਸੀ ਦੀ।
ਤੀਹ ਛਿਆਸੀ ਐਚ ਐਲ ਡੀ ਵੀ ਦਾ ਗਿਆ, ਤੀਹ ਛਿਆਸੀ ਐਚ ਐਲ ਡੀ ਵੀ ਦਾ ਅੱਠਵਾਂ ਨੰਬਰ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਆ। ਮਾਂ ਦੁੱਧ ਕਿੰਨਾ ਕਹਿੰਦਾ?
ਵੀਰੇ ਵੀਹ ਲੀਟਰ।
ਵੀਹ ਲੀਟਰ। ਮਾੜੇ ਤੋਰ ਕੇ ਦਿਖਾ ਦਈਏ ਵੀ ਕਿਹੋ ਜਿਹੀ ਕੱਟੀ।
ਹਾਂਜੀ ਹਾਂਜੀ।
ਉਮਰ ਕਿੰਨੀ ਕੱਟੀ ਸਹੀ ਪ੍ਰੋਪਰ?
ਇਹ ਵੀਰੇ ਇੱਕ ਮਹੀਨੇ ਤੇ ਚੌਦਾਂ ਦਿਨਾਂ ਦੀ ਵੀਰੇ ਪੂਰੇ।
ਅੱਛਾ, ਸਵਾ ਕੁ ਡੇਢ ਕੁ ਮਹੀਨੇ ਦੀ ਕੱਟੀ ਹਜੇ, ਸਵਾ ਡੇਢ ਮਹੀਨੇ ਦੀ ਕੱਟੀ, ਛੇ ਮਹੀਨੇ ਵਾਲੀ ਕੈਟਾਗਰੀ ਚੋਂ ਅੱਠਵੇਂ ਨੰਬਰ ਤੇ ਆਈ ਆ।
ਹਾਂਜੀ ਹਾਂਜੀ ਵੀਰੇ।
ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਕੱਟੀ। ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸੋ ਤੁਹਾਨੂੰ ਪਤਾ ਥੋੜੇ ਬੱਚੇ ਇਸ ਤਰ੍ਹਾਂ ਕਰਦੇ ਆ। ਇੱਕ ਨਾ ਕਿਸਾਨ ਵੀਰੋ, ਗਲੋਵੈਟ ਫਾਰਮਾ ਕੰਪਨੀ ਆ, ਉਹਨਾਂ ਵੱਲੋਂ ਜੇਤੂ ਪਸ਼ੂਆਂ ਨੂੰ ਆਪਣੇ ਵੱਲੋਂ ਕੋਈ ਪ੍ਰੋਡਕਟ ਦਿੱਤਾ ਹੈਗਾ। ਉਹ ਆਪਾਂ ਤੁਹਾਨੂੰ ਪ੍ਰੋਡਕਟ ਬਾਰੇ ਆਪਾਂ ਗੱਲਬਾਤ ਕਰਾਉਣਾ ਬਾਈ ਨੂੰ ਵੀ ਕਿਹੜਾ ਪ੍ਰੋਡਕਟ ਦੇ ਰਿਹਾ, ਕਿਉਂ ਦੇ ਰਿਹਾ, ਕੀ ਗੱਲਬਾਤ ਆ। ਬਾਈ ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਤੇ ਆਪਣੀ ਕੰਪਨੀ ਦਾ ਨਾਮ ਬਤਾਓ ਜੀ।
ਸਤਿ ਸ੍ਰੀ ਅਕਾਲ ਜੀ। सर, मेरा नाम अनिल कुमार है। मेरी कंपनी ग्रोवेट फार्मा है यूके की, ਜਿਹੜੀ उत्तरा उत्तराखंड की कंपनी है।
ਜੀ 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 ਜੀ
इन्होंने एक प्रोडक्ट स्पेशल लेकर आए हैं काफ बिल्डर के नाम से।
ਠੀਕ ਹੈ ਜੀ,
ये स्पेशल काफ वास्ते हैं।
ਠੀਕ ਹੈ ਜੀ,
इसके अंदर क्या है सर, बाई फैट प्रोटीन है, जो बच्चों को कोई साइड इफेक्ट नहीं आता, बच्चे की ग्रोथ बड़ी जल्दी करता है।
ਜੀ ਠੀਕ ਹੈ ਜੀ,
जैसे कि आपने देखा होगा, आजकल डेढ़ दो साल की पशु सूने लगते हैं, ठीक है, वो उनके वास्ते स्पेशल उनको बाई फैट प्रोटीन ही पाते हैं जी।
ਹੂੰ जी
तो सर, मेरा प्रोडक्ट है। बाकी भाई साहब को बहुत बहुत मुबारक जी।
जी
ठीक है जी, आपने अच्छी बच्चे की ग्रोथ की है, बहुत सोहना बच्चा है। तो जो मेरा प्रोडक्ट है, ये स्पेशल यूज करें काफ बिल्डर और आने वाले अपने और बच्चों पर भी यूज करें, जिससे क्या है, ये बहुत जल्दी ग्रोथ करेंगे, बहुत इन्हें बेनिफिट मिलेगा।
जो जो करेंगे
ठीक है जी, क्योंकि आजकल ये बिजनेस हो गया, बहुत अच्छा अच्छा बच्चा अच्छी।
बिल्कुल बिल्कुल। जो जो प्रोडक्ट है ये कितनी उम्र तक बच्चों को पा सकते हैं?
हाँ जी,
कटड़े कटड़ी को
ये सर थ्री मंथ से ऊपर बच्चे को पाना शुरू कर दें, यानी जो पाना तो ये दो महीने तक भी कर सकते हैं, थ्री, थ्री मंथ तक ये शुरू कर सकते हैं लास्ट तक।
कब तक पा सकते हैं?
ठीक है, इसका कोई नुकसान नहीं है जब तक बच्चे की ग्रोथ ना हो।
बछड़ी कटड़ी कटड़ा बछड़ा चारों को।
हाँ जी, हाँ हाँ जी, हाँ जी, हाँ जी। ये स्पेशल बाई फैट प्रोटीन है जी, काफ बिल्डर।
ठीक है। काफ बिल्डर पावर। ਠੀਕ ਹੈ। ਇਹ ਦੇਣਾ ਕਿਵੇਂ, ਮਤਲਬ ਦੇਣ ਦਾ ਤੀਹ ਗ੍ਰਾਮ ਚਾਹੇ ਨੂੰ ਕਿਸੇ ਵੀ ਚੀਜ਼ ਦੇ ਸਕਦੇ ਆਪਾਂ
तीस ग्राम इसकी डोज स्टार्टिंग था जी, तीस ग्राम। फिर जी किसी भी चीज़ आप रिकमेंड कर सकते हो।
ਜੀ।
बाकी ती इसकी डोज आप पंद्रह बीस दिन बाद थोड़ा सा या महीने बाद थोड़ा बढ़ा सकते हो। ठीक है, वेट बढ़ेगा, ऐसे ग्रोथ कर सकते।
ਠੀਕ ਹੈ ਜੀ। ਹਾਂ, ਉਮਰ ਦੇ ਹਿਸਾਬ ਨਾਲ ਉਵੇਂ ਉਵੇਂ ਡੋਜ਼ ਵਧਾ, ਸਟਾਰਟਿੰਗ ਤੀਹ ਗ੍ਰਾਮ ਤੋਂ ਹੈ।
हाँ जी, हाँ जी, तीस ग्राम से स्टार्टिंग।
ਸੋ ਬਹੁਤ ਵਧੀਆ result ਆ ਜੀ ਇਹ ਬਾਈ ਹੋਰ ਦੱਸਿਆ ਇਹਨਾਂ ਨੇ। ਬਾਕੀ ਇਹਨਾਂ ਨੇ ਗਿਫਟ ਦਿੱਤਾ ਹੈਗਾ ਤੇ ਬਾਕੀ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਵੀ ਇੱਕ ਵਾਰ ਦੇਖੋ ਹਰ ਇੱਕ ਚੀਜ਼ ਨੂੰ ਮੌਕਾ ਦੇਣਾ ਬਣਦਾ ਆਪਣਾ।
हम्म
ਜੇ ਤੁਹਾਨੂੰ result ਚੰਗਾ ਲੱਗਦਾ ਵਾਰ-ਵਾਰ ਜ਼ਰੂਰ ਵਰਤਿਆ ਕਰੋ, ਜੇ ਵਰਤੋਂ ਫਿਰ ਤੁਹਾਡੇ ਕੋਲ result ਆਊਗਾ।
जी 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 जी
ਦੇ ਦਿਓ ਜਿਹਨੂੰ ਗਿਫਟ ਜੀ, ਕੋਈ ਗੱਲ ਨਹੀਂ।
जी जी thank you sir, thank you, thank you sir, thank you, thank you sir.
ਸੋ ਵੀਰਾਂ ਨੂੰ ਇਹਨਾਂ ਨੇ gift ਦਿੱਤਾ ਜੀ, ਪੰਜ number ਤੇ ਕੱਟੀ ਸੀ।
Okay okay, एक मिनट,
ਠੀਕ ਆ ਜੀ, ਧੰਨਵਾਦ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਿਹੜੇ ਹੋਰ ਨਵੇਂ ਕਿਸਾਨ ਪਸ਼ੂ ਪਾਲਕਾਂ ਦਾ ਹੌਸਲਾ ਵਧੇ।
ਓਕੇ ਠੀਕ, thank you, Sat Sri ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਠੀਕ ਹੈ ਜੀ।